ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਕਰਦੇ ਹਾਂ ਕੁਝ ਕੁ ਗੱਲਾਂ ਬਾਤਾਂ ਕਿ ਭੈਣਾਂ ਨੂੰ ਕਿਵੇਂ ਪੈਸਾ ਥੋੜਾ ਥੋੜਾ ਸੇਵ ਕਰਨਾ ਚਾਹੀਦਾ ਹੈ ਤੇ ਸੇਵਿੰਗ ਕਿਵੇਂ ਆਪਾਂ ਥੋੜੀ ਮੋਟੀ ਘਰੇ ਜ਼ਰੂਰੀ ਆ ਕਰਨੀ। ਉਹ ਆਪਾਂ ਜਿਵੇਂ ਆਪਾਂ ਆਪਣਾ ਐਕਸਪੀਰੀਅੰਸ ਦੱਸਦੇ ਹਾਂ ਕਿ ਆਪਾਂ ਕਿਸ ਤਰੀਕੇ ਦੇ ਨਾਲ ਥੋੜੇ ਥੋੜੇ ਪੈਸੇ ਕਰਕੇ ਜੋੜਦੇ। ਚਲੋ ਬਹੁਤ ਜ਼ਿਆਦਾ ਤਾਂ ਆਪਾਂ ਨਹੀਂ ਜੋੜ ਸਕਦੇ, ਪਰ ਇਹ ਹੁੰਦਾ ਹੈ ਕਿ ਥੋੜੀ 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 ਸੇਵਿੰਗ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ ਤੇ ਭੈਣਾਂ ਇਹ ਕਰ ਵੀ ਸਕਦੀਆਂ, ਬਹੁਤ ਈਜ਼ੀਲੀ ਕਰ ਸਕਦੀਆਂ, ਕਿਉਂਕਿ ਭੈਣਾਂ ਨੇ ਕਿਹੜਾ ਰੋਜ਼ ਸ਼ਹਿਰ ਬਾਜ਼ਾਰ ਜਾਣਾ ਨਹੀਂ ਹੁੰਦਾ, ਕਿਤੇ ਦੋ ਤਿੰਨ ਮਹੀਨਿਆਂ ਬਾਅਦ ਬਾਜ਼ਾਰ ਜਾਣਾ ਹੁੰਦਾ। ਤੇ ਆਪਾਂ ਨੂੰ ਹੁੰਦਾ ਹੈ ਕਿ ਚਲੋ ਜੇ ਹਸਬੈਂਡ ਦੀ ਆਂਹਦੇ ਹੁੰਦੇ ਪੰਜ ਸੌ ਰੁਪਈਆ ਰੋਜ਼ ਦੀ ਕਮਾਈ ਆ, ਤੇ ਆਪਾਂ ਹਫਤੇ ਬਾਅਦ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਸਾਨੂੰ ਇੱਕ ਸੌ ਰੁਪਈਆ ਦੇ ਦਿਓ, ਸਾਨੂੰ ਚਾਹੀਦਾ ਏ। ਇੰਨਾ ਕੁ ਤਾਂ ਹਰ ਕੋਈ ਦੇ ਹੀ ਸਕਦਾ ਹੁੰਦਾ। ਤੇ ਚਲੋ ਆਪਾਂ ਕਹਿੰਦੇ ਵੀ ਜ਼ਿਆਦਾ ਤਾਂ ਨਹੀਂ ਆਪਾਂ ਸੇਵ ਕਰ ਸਕਦੇ ਹਨਾ, ਚਲੋ ਆਪਾਂ ਹਫਤੇ ਬਾਅਦ ਕਹਿ ਦਿੱਤਾ ਵੀ ਸਾਨੂੰ ਇੱਕ ਸੌ ਰੁਪਈਆ ਦੇ ਦਿਓ, ਤੇ ਸੌ ਸੌ ਰੁਪਈਆ ਕਰਕੇ ਆਪਾਂ ਰੱਖ ਸਕਦੇ ਹਾਂ। ਚਲੋ ਜੇ ਕੋਈ ਹਫਤੇ ਤੋਂ ਨਹੀਂ ਦੇ ਸਕਦਾ ਤੇ ਇੱਕ ਮਹੀਨੇ ਤੋਂ ਲੈ ਕੇ ਆਪਾਂ ਰੱਖ ਲਈਏ ਸੌ ਰੁਪਈਆ, ਆਪਾਂ ਆਪਦਾ ਗੱਲਾ ਲਾ ਲਈਏ ਜਾਂ ਕੋਈ ਪਰਸ ਵਗੈਰਾ ਦੇ ਵਿੱਚ ਪਾ ਕੇ ਰੱਖੀ ਚੱਲੀਏ। ਤੇ ਆਂਹਦੇ ਹੁੰਦੇ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਏ। ਤੇ ਆਪਾਂ ਨੂੰ ਇਹ ਹੋ ਜਾਂਦਾ ਹੈ ਕਿ ਚਲੋ ਕਦੇ ਦਿਨ ਚੰਗੇ ਵੀ ਨਹੀਂ ਸਦਾ ਰਹਿੰਦੇ ਤੇ ਸਦਾ ਮਾੜੇ ਵੀ ਨਹੀਂ ਰਹਿੰਦੇ। ਤੇ ਅੱਜ ਦਾ ਟਾਈਮ ਉਹ ਆ ਵੀ ਜਿਹਨੇ ਥੋੜੀ ਬਹੁਤੀ ਸੇਵਿੰਗ ਕਰ ਲਈ ਤੇ ਉਹਦਾ ਆਉਣ ਵਾਲਾ ਫਿਊਚਰ ਆ ਜਿਹੜਾ ਵਧੀਆ ਹੋਊਗਾ। ਕਿਉਂਕਿ ਹੁਣ ਸੁਣਦੇ ਆਏ ਸਿਆਣਿਆਂ ਤੋਂ ਕਿ ਜੇ ਆਪਦੇ ਕੋਲੇ ਹੈਗਾ ਤਾਂ ਖਾ ਲਓ ਤੇ ਨਹੀਂ ਬਹਿ ਜਾਓ ਚੁੱਪ ਕਰਕੇ। ਵੀ ਕੋਈ ਅੱਜ ਦੇ ਟਾਈਮ ਵਿੱਚ ਕਿਸੇ ਨੂੰ ਨਹੀਂ ਪੁੱਛਦਾ, ਅਗਲਾ ਕਹਿੰਦਾ ਸਾਨੂੰ ਕੀ ਲੋੜ ਆ, ਇਹਨਾਂ ਨੇ ਪਹਿਲਾਂ ਤਾਂ ਐਂ ਨਹੀਂ ਕੀਤਾ, ਇਹਨਾਂ ਨੇ ਪਹਿਲਾਂ ਤਾਂ ਐਂ ਉਡਾ ਲਏ ਜਾਂ ਕੁਛ ਵੀ ਆ, ਸੌ ਗੱਲਾਂ ਕਰਦੇ ਆ ਲੋਕ। ਤੇ ਇਸ ਕਰਕੇ ਆਪਾਂ ਨੂੰ ਚਾਹੀਦਾ ਹੈ ਭੈਣਾਂ ਨੂੰ ਕਿ ਸੌ ਸੌ ਰੁਪਈਆ, ਪੰਜਾਹ ਪੰਜਾਹ ਰੁਪਈਏ, ਵੀਹ ਵੀਹ ਰੁਪਈਆਂ ਦੇ ਨਾਲ ਵੀ ਸੇਵ ਹੋ ਜਾਂਦੇ ਆ ਪੈਸੇ ਜੇ ਆਪਾਂ ਕਰਨੇ ਹੋਣ ਤਾਂ। ਤੇ ਜ਼ਰੂਰ ਕਰਿਆ ਕਰੋ। ਤੇ ਕਿਸ ਉਹ ਇੱਕ ਬਲੌਗਰ ਹੀ ਆ, ਉਹ ਵੀ ਕਮਲ ਦੀਦੀ ਆ, ਉਹ ਬਲੌਗ ਪਾਉਂਦੇ ਹੁੰਦੇ ਆ। ਉਹਨਾਂ ਨੇ ਗੱਲ ਕੀਤੀ ਸੀ, ਕਹਿੰਦੇ ਕਿਸੇ ਬਾਈ ਨੇ ਕਮੈਂਟ ਕੀਤਾ ਹੈ ਕਿ ਮੇਰੀ ਵਾਈਫ ਆ ਜੋ ਬਹੁਤ ਜ਼ਿਆਦਾ ਖਰਚਾ ਕਰਦੀ ਹੈ, ਵੀ ਦੀਦੀ ਤੁਸੀਂ ਉਹਨੂੰ ਸਮਝਾਇਓ। ਤੇ ਉਹ ਵੀ ਇਹੀ ਕਹਿੰਦੇ ਸੀਗੇ ਕਿ ਆਪਣਾ ਬਟੂਆ ਦੇਖ ਕੇ ਫੇਰ ਹੀ ਆਪਾਂ ਨੂੰ ਸ਼ਾਪਿੰਗ ਵਗੈਰਾ ਕਰਨੀ ਚਾਹੀਦੀ ਆ। ਤੇ ਜੇ ਆਪਾਂ ਕਵਾਂਗੇ ਵੀ ਘਰੇ ਤਾਂ ਆਪਣੇ ਪੈਸਾ ਹੈ ਨਹੀਂਗਾ ਤੇ ਵੀ ਸਾਨੂੰ ਵਿਆਜ ਤੇ ਚੱਕ ਕੇ ਲਿਆ ਕੇ ਦਿਓ, ਜਾਂ ਅਸੀਂ ਆਹ ਖਰੀਦਣਾ, ਅਸੀਂ ਉਹ ਖਰੀਦਣਾ ਹੈ, ਤਾਂ ਉਹ ਫਿਰ ਇਹ ਗੱਲਾਂ ਠੀਕ ਨਹੀਂ ਹੈਗੀਆਂ। ਕਿਉਂਕਿ ਅੱਜ ਤਾਂ ਆਪਾਂ ਕਰ ਲਾਂਗੇ, ਫਿਰ ਅੱਗੇ ਆਪਣਾ ਫਿਊਚਰ, ਅੱਗੇ ਬੱਚੇ ਵੀ ਆ, ਆਪਾਂ ਉਹਨਾਂ ਬਾਰੇ ਵੀ ਸੋਚਣਾ ਹੈ। ਤੇ ਇਸ ਮਹਿੰਗਾਈ ਦੇ ਟਾਈਮ ਦੇ ਵਿੱਚ ਬਹੁਤ ਔਖਾ ਹੈ। ਸੋ ਇਸ ਕਰਕੇ ਸਾਰੀਆਂ ਭੈਣਾਂ ਨੂੰ ਇਹੀ ਆ, ਸਾਰੀਆਂ ਭੈਣਾਂ ਨੂੰ ਆਪਾਂ ਇਹੀ ਸਲਾਹ ਦਿੰਨੇ ਆ ਕਿ ਭੈਣੋ, ਥੋੜੇ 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 ਕਰਕੇ ਵੀ ਨਾ ਆਪਾਂ ਜੋੜ ਸਕਦੇ ਆ ਪੈਸੇ, ਕਿਉਂਕਿ ਭੈਣਾਂ ਦੇ ਹੱਥ ਵਿੱਚ ਨਾ ਇਹ ਇੱਕ ਗੁਣ ਹੀ ਹੁੰਦਾ ਏ, ਕਿਉਂਕਿ ਆਪਾਂ ਆਪਦੀਆਂ ਮਾਂ ਤੋਂ, ਨਾਨੀ ਤੋਂ ਇਹੀ ਸਿੱਖਿਆ ਏ ਸ਼ੁ- ਸ਼ੁਰੂ ਦੇ ਵਿੱਚ ਹੀ, ਕਿਉਂਕਿ ਆਪਣੀ ਮਾਂ ਵੀ ਐਂ ਕਰਦੀ ਰਹੀ ਹੈ। ਇਹ ਕੋਈ ਇਹ ਨਹੀਂ ਹੈਗਾ ਕਿ ਆਪਾਂ ਪੈਸੇ ਕਿਉਂ ਇਦਾਂ ਕਰਾਂਗੇ, ਤੇ ਇਹ ਇੱਕ ਹੁੰਦਾ ਹੈ ਕਿ ਔਖੇ ਟਾਈਮ ਦੇ ਵਿੱਚ ਆਪਣੇ ਕੰਮ ਆ ਜਾਂਦੇ ਆ ਜੇ ਆਪਾਂ ਇਹ ਜੋੜ ਕੇ ਰੱਖਾਂਗੇ ਤਾਂ। ਪਰ ਇੰਨੀ ਕੁ ਜ਼ਰੂਰ ਕਰਿਆ ਕਰੋ, ਪੰਜਾਹ ਰੁਪਏ, ਸੌ ਰੁਪਏ, ਜੇ ਚਲੋ ਹਫਤੇ ਵਿੱਚ ਦੀ ਨਹੀਂ ਤਾਂ ਮਹੀਨੇ ਵਿੱਚ ਦੀ ਜ਼ਰੂਰ ਕੱਢਿਆ ਕਰੋ। ਓਕੇ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਓਕੇ ਜੀ, ਧੰਨਵਾਦ।